ਪੰਜਾਬ ਦੇ ਅੰਦਰ ਕਣਕ ਦੇ ਖਰੀਦ ਨੂੰ ਲੈ ਕੇ ਪੰਜਾਬ ਦੀ ਮੰਡੀਆਂ ਦੇ ਵਿੱਚ ਮੈਂ ਲਗਾਤਾਰ ਜਾ ਰਿਹਾ। ਸੋ ਡੇ ਬਾਈ ਡੇ ਜਿਹੜਾ ਕਣਕ ਦੀ ਖਰੀਦ ਦਾ ਸੀਜ਼ਨ ਆ, ਉਹ ਪੀਕ ਤੇ ਜਾ ਰਿਹਾ ਔਰ ਅਸੀਂ ਉਮੀਦ ਕਰਦੇ ਹਾਂ ਕਿ ਇਸ ਵਾਰ ਬੰਪਰ ਫਸਲ, ਜਿਸ ਕਿਸਮ ਦੀ ਮੰਡੀ ਦੇ ਅੰਦਰ ਢੇਰੀਆਂ ਦਾ ਅਸੀਂ ਕਣਕ ਦਾ ਰੁੱਖ ਦੇਖ ਰਹੇ ਹਾਂ, ਦਾਣੇ ਦਾ ਮਿਆਰ ਦੇਖ ਰਹੇ ਹਾਂ, ਬੜਾ ਸ਼ਾਨਦਾਰ ਦਾਣਾ। ਸੋ ਮੈਨੂੰ ਇਹ ਉਮੀਦ ਆ ਕਿ ਬੰਪਰ ਫਸਲ ਹੋਏਗੀ ਔਰ ਇਸ ਬੰਪਰ ਫਸਲ ਦਾ ਜਿੱਥੇ ਦੇਸ਼ ਦੇ ਅੰਨ ਭੰਡਾਰ ਨੂੰ ਵੱਡਾ ਲਾਭ ਹੋਏਗਾ, ਉੱਥੇ ਕਿਸਾਨ ਨੂੰ ਵੀ ਆਰਥਿਕ ਪੱਖੋਂ ਮੈਂ ਸਮਝਦਾ ਕਿ ਇੱਕ ਵੱਡਾ ਉਹਨੂੰ ਫਾਇਦਾ ਹੋਏਗਾ। ਸੋ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਹੁਣ ਤੱਕ 4 ਲੱਖ 16 ਹਜ਼ਾਰ MT ਜਿਹੜੀ ਉਹ ਕਣਕ ਆਈ ਆ ਔਰ ਮੈਨੂੰ ਖੁਸ਼ੀ ਆ ਕਿ 3 ਲੱਖ 22 ਹਜ਼ਾਰ MT ਸਰਕਾਰ ਵੱਲੋਂ ਖਰੀਦੀ ਜਾ ਚੁੱਕੀ ਹੈ ਤੇ 151 ਕਰੋੜ ਰੁਪਈਆ ਜਿਹੜਾ ਕਿਸਾਨਾਂ ਦੀ ਪੇਮੈਂਟ ਬਣਦੀ ਆ, ਉਹਨਾਂ ਦੇ ਖਾਤਿਆਂ 'ਚ ਰਿਲੀਜ਼ ਵੀ ਕੀਤਾ ਜਾ ਚੁੱਕਿਆ। ਸੋ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਲਈ 124 ਲੱਖ MT ਦਾ ਟਾਰਗੇਟ ਮਿਲਿਆ, ਉਹ ਟਾਰਗੇਟ ਪੂਰਾ ਕਰਾਂਗੇ ਤੇ ਉਹਦੇ ਲਈ ਜਿੰਨੀਆਂ ਵੀ ਵਿਵਸਥਾਵਾਂ ਨੇ, ਚਾਹੇ ਉਹ ਬਾਰਦਾਨੇ ਦਾ ਸਵਾਲ ਹੈ, ਚਾਹੇ CCL ਦਾ ਸਵਾਲ ਹੈ, ਚਾਹੇ ਤਰਪਾਲਾਂ ਦਾ ਸਵਾਲ ਹੈ, ਚਾਹੇ ਕਰੇਟਾਂ ਦਾ ਸਵਾਲ ਹੈ, ਜੋ ਵੀ ਇਹ ਸਾਡਾ ਇਹਦੇ ਨਾਲ ਜਿਹੜੀ ਮਤਲਬ ਜੁੜੀ ਇਹਦੀਆਂ ਲੋੜਾਂ ਨੇ ਪ੍ਰੋਕਿਉਰਮੈਂਟ ਦੀਆਂ, ਉਹ 100% ਪੂਰੀਆਂ ਕਰ ਲਈਆਂ ਗਈਆਂ ਨੇ। ਸੋ ਸਾਨੂੰ ਇਹ ਗੱਲ ਕਹਿਣ ਦਿਆਂ ਖੁਸ਼ੀ ਹੋ ਰਹੀ ਹੈ ਕਿ 24-24 ਘੰਟੇ ਦੇ ਵਿੱਚ ਜਿਹੜੀ MSP ਹੈ 2425 ਰੁਪਏ, ਉਹ ਕਿਸਾਨ ਦੇ ਖਾਤੇ 'ਚ ਪੈਸੇ ਪਾਏ ਜਾ ਰਹੇ ਆ ਔਰ ਇਹ ਸੀਜ਼ਨ ਪੰਜਾਬ ਦੇ ਕਿਸਾਨਾਂ ਲਈ, ਪੰਜਾਬ ਦੇ ਮਜ਼ਦੂਰਾਂ ਲਈ, ਪੰਜਾਬ ਦੇ ਆੜ੍ਹਤੀਆਂ ਲਈ ਵਧੀਆ ਹੋਵੇ, ਇਹ ਅਸੀਂ ਉਮੀਦ ਵੀ ਕਰਦੇ ਹਾਂ। ਸੋ ਮਾਨਯੋਗ ਮੁੱਖ ਮੰਤਰੀ ਦਾ ਜਿਹੜਾ ਆਦੇਸ਼ ਹੈ ਕਿ ਮੰਡੀ ਦੇ ਵਿੱਚ ਕੋਈ ਕਿਸਾਨ ਨੂੰ ਦਿੱਕਤ ਨਾ ਆਵੇ, ਉਹਦੇ ਲਈ ਪਲ ਪਲ ਹਰ ਰੋਜ਼ ਫੀਡ ਵੀ ਲਈ ਜਾਂਦੀ ਹੈ, ਉਹਦੇ ਤੇ ਨਿਗਾਹ ਵੀ ਰੱਖੀ ਹੋਈ ਹੈ।